ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ੁੱਕਰਵਾਰ ਤੇ 29 ਤਰੀਕ ਆ। ਤੇ ਹਾਂਜੀ, 3-4 ਦਿਨਾਂ ਮੈਂ ਵੀਡੀਓ ਪਾਈ ਨਹੀਂ ਹੈਗੀ, ਮੀਂਹ ਪੈਣ ਕਰਕੇ ਵੀ, ਮੀਂਹ ਕਰਕੇ ਪਾਈ ਹੋਈ ਨਹੀਂ ਵੀਡੀਓ, ਨਾ ਬਣਾਉਣ ਨੂੰ ਜੀ ਕੀਤਾ ਵੀਡੀਓ, ਵੀ ਮੀਂਹ ਦੇ ਨਾਲ ਇੰਨਾ ਨੁਕਸਾਨ ਹੋਇਆ ਵਾ। ਆਹ ਦੇਖ ਲਓ ਮੇਰੀਆਂ ਗਮਲੇ ਕਿਵੇਂ ਭਰੇ ਪਏ ਆ, ਕਿਆਰੀਆਂ ਸਾਰੀਆਂ ਮੇਰੀਆਂ ਭਰੀਆਂ ਪਈਆਂ ਗਮਲਿਆਂ ਵਿੱਚੋਂ ਕਈ ਮੇਰੇ ਬੂਟੇ ਵੀ ਗਲ ਗਏ ਆ ਪਾਣੀ ਦੇ ਨਾਲ। ਤੇ ਹਾਲੇ ਇਹਦੇ ਵਿੱਚੋਂ ਕਿਆਰੀ 'ਚ ਉਹ ਮੂਹਰੇ ਇਹਦੇ ਸੀਗੀ ਸੁਰਾਖ ਜਿਹਾ ਸੀਗਾ, ਉਹ ਬੰਦ ਹੋ ਗਿਆ ਮਿੱਟੀ ਨਾਲ ਲੱਗ ਕੇ, ਇਹਦੇ ਵਿੱਚੋਂ ਕਿਆਰੀ 'ਚੋਂ ਪਾਣੀ ਨਹੀਂ ਨਿਕਲਿਆ ਹੈਗਾ ਤੇ ਸਾਰਾ ਕਈ ਬੂਟੇ ਮੇਰੇ ਗਲ ਗਏ ਵਿੱਚੋਂ। ਤੇ ਆਹ ਕਈ ਬੂਟੇ ਟੇਢੇ ਵਿੰਗੇ ਵੀ ਹੋ ਗਏ ਸਾਰੇ, ਵਿੱਚ ਕੱਖ ਬਹੁਤ ਹੋ ਗਏ, ਜਿਲੀ ਲੱਗ ਗਈ ਫਰਸ਼ 'ਤੇ, ਬਹੁਤ ਬੁਰਾ ਹਾਲ ਹੋਇਆ ਪਿਆ ਵਾ ਬਗੀਚੀ ਦਾ। ਹੁਣ ਹੌਲੀ ਹੌਲੀ ਸਾਫ਼ ਹੋਊਗੀ, ਇੱਕ ਗਰਮੀ ਜ਼ਿਆਦਾ ਆ, ਸਾਫ਼ ਕਰਨ ਨੂੰ ਵੀ ਜੀਅ ਕਰਦਾ ਹੈਗਾ ਤੇ ਪਰ ਕਰਨੀ ਪੈਣੀ ਆ ਸਾਫ਼, ਇਹ ਹੌਲੀ ਹੌਲੀ ਸਾਫ਼ ਕਰੂੰਗੀ ਇਹਨੂੰ। ਤੇ ਬਾਕੀ ਮੀਂਹ ਨੇ ਨੁਕਸਾਨ ਹੀ ਬਹੁਤ ਜ਼ਿਆਦਾ ਕੀਤਾ ਵਾ, ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਬਹੁਤ ਨੁਕਸਾਨ ਹੋ ਗਿਆ। ਬਹੁਤ ਲੋਕਾਂ ਦੇ ਘਰ ਢਹਿ ਗਏ ਵਿਚਾਰਿਆਂ ਦੇ, ਜਿਨ੍ਹਾਂ ਦੇ ਘਰ ਢਹੇ ਆ, ਕਿਵੇਂ ਵਿਚਾਰੇ ਬੇਘਰ ਹੋਏ ਬੈਠੇ ਆ ਲੋਕ। ਜਾਨਵਰ ਆ ਬੇਜ਼ਬਾਨ ਵਿਚਾਰੇ, ਡੰਗਰ ਪਸ਼ੂ ਕਿੰਨੇ ਆ। ਬਹੁਤ ਬੁਰਾ ਹਾਲ ਹੋਇਆ ਪਿਆ ਵਾ ਜੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਬੁਰਾ ਹਾਲ ਆ। ਕਿੰਨਾ ਪਾਣੀ ਦੇ ਬੰਨ੍ਹ ਟੁੱਟ ਗਏ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਵੜਿਆ, ਹੈ ਨਾ। ਕਿੰਨਾ ਸਮਾਨ ਦਾ ਨੁਕਸਾਨ ਹੋ ਗਿਆ ਲੋਕਾਂ ਦੇ, ਵਿਚਾਰਿਆਂ ਦੇ ਸਮਾਨ ਗਲ ਗਏ, ਬਹੁਤ ਜ਼ਿਆਦਾ ਬੁਰਾ ਹਾਲ ਆ। ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ, ਉੱਥੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਵਾ, ਬਹੁਤ ਜ਼ਿਆਦਾ ਪਾਣੀ ਆ ਉੱਥੇ ਵੀ, ਬਹੁਤ ਬੁਰਾ ਹਾਲ ਹੋਇਆ ਪਿਆ। ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜ ਗਿਆ ਤੇ ਦੇਖੋ ਫਸਲਾਂ ਜਮਾਂ ਤਬਾਹ ਹੋ ਗਈਆਂ, ਹੈ ਨਾ। ਝੋਨੇ ਜਮਾਂ ਗਲ ਗਏ, ਡੁੱਬ ਗਏ ਝੋਨੇ, ਜਮਾਂ ਹੀ ਡੁੱਬ ਗਏ। ਤੇ ਉਦੋਂ ਮੈਂ ਪਿੱਛੇ ਜਿਹੇ ਕਣਕ ਦੇ ਵਿੱਚ ਉਦੋਂ ਕਿੰਨੇ ਜ਼ਿਆਦਾ ਗੜੇ ਪਏ ਆ, ਗੜੇਮਾਰੀ ਹੋਈ ਆ, ਲੋਕਾਂ ਦੀਆਂ ਕਿੰਨੀਆਂ ਕਣਕਾਂ ਖਰਾਬ ਹੋਈਆਂ, ਹੈ ਨਾ। ਤੇ ਹੁਣ ਝੋਨਿਆਂ ਦਾ ਬੁਰਾ ਹਾਲ ਆ। ਕਿਸਾਨਾਂ ਦਾ ਤਾਂ ਵਿਚਾਰਿਆਂ ਦਾ ਆਹੀ ਹਾਲ ਹੁੰਦਾ ਵਾ, ਰੱਬ ਦੇ ਸਿਰ 'ਤੇ ਹੀ ਆ, ਪਰਮਾਤਮਾ ਨੂੰ। ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹੀ ਹੁੰਦਾ, ਵਾਹਿਗੁਰੂ ਨੂੰ ਜਿਵੇਂ ਠੀਕ ਲੱਗਦਾ ਵਾ, ਪਰਮਾਤਮਾ ਮਿਹਰ ਕਰੇ ਸਭ 'ਤੇ ਵਾਹਿਗੁਰੂ।
ਜਿਵੇਂ ਇੱਕ 88 ਦੇ ਵਿੱਚ ਐਂ ਹੋਇਆ ਸੀਗਾ ਉਦੋਂ, ਬਹੁਤ ਬੁਰਾ ਹਾਲ ਸੀਗਾ ਉਦੋਂ ਮੀਂਹ ਦੇ ਨਾਲ, ਉਹੀ ਹਾਲ ਹੋਣਾ। ਬਹੁਤ ਬੁਰਾ ਹਾਲ ਆ। ਮੈਂ ਮੀਂਹ ਤੋਂ, ਜਿੱਦਣ ਮੀਂਹ ਸਟਾਰਟ ਹੋਇਆ ਉੱਦਣ ਮੈਂ ਸਵੇਰਿਓਂ ਕੀਤੀ ਸੀਗੀ ਕਿਆਰੀ ਸਾਫ਼। ਸਾਰੇ ਉਹ ਮੈਂ ਡੱਬੇ ਡੁੱਬੇ ਕੱਢ ਕੇ ਮੈਂ ਇੱਧਰ ਰੱਖੇ ਸੀਗੇ ਅਤੇ ਹਲੇ ਮੈਂ ਸਾਫ਼ ਕਰਦੀ ਹੋਈ ਸੀਗੀ ਜਦ ਨੂੰ ਮੀਂਹ ਆ ਗਿਆ। ਫਿਰ ਤਾਂ 3-4 ਦਿਨ ਕੰਮ ਹੋਇਆ ਹੀ ਨਹੀਂ ਗਾ ਬਗੀਚੀ ਦਾ। ਇੱਥੇ ਫਰਸ਼ ਸਾਫ਼ ਆ, ਮੀਂਹ ਪੈਣ ਦੇ ਨਾਲ ਸਾਰੇ ਫਰਸ਼ ਦੇ ਉੱਪਰ ਜਿਲੀ ਲੱਗ ਗਈ, ਸਾਰਾ ਹਰਾ ਹਰਾ ਹੋਇਆ ਪਿਆ ਵਾ ਫਰਸ਼, ਬਹੁਤ ਬੁਰਾ ਹਾਲ ਹੋਇਆ ਪਿਆ। ਸਾਰੇ ਲੋਕਾਂ ਦੇ ਹੀ ਐਂ ਹੋਏ ਪਏ ਆ, ਛੱਤਾਂ ਚੋਂਦੀਆਂ, ਛੱਤਾਂ ਤਾਂ ਚਲੋ ਲੈਂਟਰ ਵੀ ਚੋਈ ਜਾਂਦੇ ਆ, ਬਹੁਤ ਲੋਕਾਂ ਦੇ ਤਾਂ ਲੈਂਟਰ ਵੀ ਚੋਂਦੇ ਆ, ਬਹੁਤ ਬੁਰਾ ਹਾਲ ਹੈ। ਅਤੇ ਕੱਲ੍ਹ ਮੈਂ ਆਹ ਡੱਬੇ ਕੀਤੇ ਸੀਗੇ, ਵੇਸਟ ਡੱਬੇ ਸੀਗੇ ਜਿਹੜੇ, ਇਹਨਾਂ ਨੂੰ ਪੇਂਟ ਕਰਕੇ ਮੈਂ ਕਿਹਾ ਚਲੋ ਅੰਦਰ ਮੈਂ ਬੈਠ ਕੇ ਮੈਂ ਪੇਂਟ ਕਰ ਲਏ ਸੀਗੇ। ਮੈਂ ਕਿਹਾ ਚੱਲ ਇਹਨਾਂ ਦੇ ਵਿੱਚ ਫਿਰ ਮੈਂ ਇਹਨਾਂ ਨੂੰ ਪੇਂਟ ਕਰਕੇ ਅਤੇ ਇਹਨਾਂ ਦੇ ਵਿੱਚ ਫਿਰ ਮੈਂ ਬੂਟੇ ਲਾਏ ਸੀਗੇ। ਆਹ ਸਾਰੇ ਡੱਬੇ ਡੱਬੀਆਂ ਸੀਗੀਆਂ, ਇਹਨਾਂ ਨੂੰ ਪਹਿਲਾਂ ਮੈਂ ਚਿੱਟਾ ਰੰਗ ਕੀਤਾ ਸੀਗਾ ਸਾਰਿਆਂ ਨੂੰ। ਸਾਰਿਆਂ ਨੂੰ ਮੈਂ ਇਹਨਾਂ ਨੂੰ ਚਿੱਟਾ ਰੰਗ ਕਰ ਲਿਆ ਅੰਦਰ ਬੈਠ ਕੇ ਅਤੇ ਫਿਰ ਇਹਨਾਂ ਨੂੰ ਮੈਂ ਅਲੱਗ-ਅਲੱਗ ਇਹਨਾਂ 'ਤੇ ਡਿਜ਼ਾਈਨ ਬਣਾਤੇ ਸੀਗੇ। ਇਹ ਸਾਰੇ ਰਸੋਈ 'ਚੋਂ ਨਿਕਲੇ ਹੋਏ ਡੱਬੇ ਆ, ਜਿਵੇਂ ਵੇਸਟ ਲਿਆਉਂਦੇ ਹਾਂ ਆਪਾਂ, ਫਾਸਟ ਫੂਡ ਲਿਆਉਂਦੇ ਹਾਂ ਨਾ, ਜਾਂ ਕੋਈ ਇੱਦਾਂ ਵਾਲੇ ਡੱਬੇ ਆ ਸਾਰੇ ਇਹ। ਫਿਰ ਇਹਨਾਂ ਨੂੰ ਮੈਂ ਇੱਦਾਂ ਕਲਰ ਕਰਕੇ ਅਤੇ ਵਿੱਚ ਆ ਮੈਂ ਇਹਨਾਂ ਦੇ ਸੁਰਾਖ ਕਰ ਲਏ ਸੀਗੇ। ਫਿਰ ਮੈਂ ਮਿੱਟੀ ਪਾ ਕੇ ਅਤੇ ਇਹਨਾਂ ਦੇ ਵਿੱਚ ਫਿਰ ਮੈਂ ਬੂਟੇ ਲਾਤੇ ਸੀ। ਆਹ ਮੈਂ ਦੋ ਲਿਆਈ ਸੀਗੀ ਗਮਲੇ, ਇਹ ਮੇਰੇ ਕਿਚਨ 'ਚ ਰੱਖੇ ਹੋਏ, ਇੱਕ ਦੇ ਵਿੱਚ ਮਨੀ ਪਲਾਂਟ ਲਾਇਆ, ਇੱਕ ਦੇ ਵਿੱਚ ਹਲੇ ਲਾਉਣਾ ਵਾ। ਇਹਨਾਂ ਦੇ ਵਿੱਚ ਡੱਬਿਆਂ ਦੇ ਵਿੱਚ ਫਿਰ ਮੈਂ ਮਿੱਟੀ ਪਾਤੀ, ਮਿੱਟੀ ਪਾ ਕੇ ਫਿਰ ਮੈਂ ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਵਿੱਚ ਫਿਰ ਮੈਂ ਬੂਟੇ ਲਾਤੇ ਸੀ ਇਹਨਾਂ ਦੇ ਵਿੱਚ।
ਹੋਰ ਮੈਂ ਆਪਣੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੀਆਂ ਮੇਰੀ ਵੀਡੀਓ ਨੂੰ ਪਸੰਦ ਕਰਦੀਆਂ, ਮੈਨੂੰ ਹੌਸਲਾ ਦਿੰਦੀਆਂ, ਮੇਰੀ ਮਿਹਨਤ ਨੂੰ ਐਪਰੀਸ਼ੀਏਟ ਕਰਦੀਆਂ। ਮੈਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਮੇਰਾ ਹੌਸਲਾ ਵਧਾਉਂਦੀਆਂ ਹੋ। ਸਾਰੀਆਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।